ਸਾਡੀ ਉਹ ਵਹੁਟੀ ਜੀ, ਨੂੰਹ ਸਾਡੀ, ਉਹਨੂੰ ਆ ਕੋਠੀ ਬਣਾ ਕੇ ਦਿੱਤੀ ਜੀ ਮੈਂ 40-50 ਲੱਖ ਰੁਪਈਆ ਲਾ ਕੇ ਜੀ। ਤੇ ਪਹਿਲਾਂ ਕਹਿੰਦੀ ਮੈਨੂੰ ਕੋਠੀ ਬਣਾ ਦਿਓ ਤੇ ਫਿਰ ਕਹਿੰਦੀ ਮੈਨੂੰ ਬਾਹਰ ਭੇਜ ਦਿਓ ਜੀ। ਆ ਕੋਠੀ ਤੇ ਵੀ ਪੈਸੇ ਲੱਗ ਗਏ, 25 ਲੱਖ ਰੁਪਈਆ ਬਾਹਰ ਜਾਣ ਤੇ ਵੀ ਲੱਗ ਗਿਆ ਜੀ। ਇੱਥੇ ਵਧੀਆ ਰੋਟੀ ਪਾਣੀ ਖਾਂਦੀ ਸੀ, ਐਨ ਗੁਜ਼ਾਰਾ ਵਧੀਆ ਕਰਦੀ ਸੀਗੀ ਜੀ।
ਹੁਣ ਕੋਠੀ ਤੁਹਾਡੇ ਕੋਲ ਹੈ, ਕਿਸੇ ਹੋਰ ਕੋਲ?
ਨਹੀਂ, ਕੋਠੀ ਹੁਣ ਸਾਡੇ ਕੋਲੇ ਹੀ ਹੈ ਜੀ ਹਜੇ।
ਵੇਚਿਆ ਤਾਂ ਨਹੀਂ?
ਨਹੀਂ, ਹਜੇ ਨਹੀਂ ਵੇਚੀ ਜੀ, ਹਜੇ ਸਾਡੇ ਕੋਲੇ ਹੀ ਹੈ ਜੀ। ਤੇ ਆਹ ਕੋਠੀ ਉਹਨੂੰ ਬਣਾ ਕੇ ਦਿੱਤੀ ਸੀ। ਆ ਜਾਵੇ, ਰਵੇ ਜੀ ਇੱਥੇ, ਆਪਣੇ ਬੱਚੇ ਸਾਂਭੇ ਜੀ ਆ ਕੇ। ਸਾਡੇ ਕੋਲੇ ਰਹਿੰਦਾ, ਮੇਰੇ ਕੋਲੇ ਹੀ। ਇਹ ਮਨਪ੍ਰੀਤ ਕੌਰ ਵਾ ਸੁੱਧੋ ਮਾਜਰੇ ਤੋਂ ਜੀ। ਇਹ ਸਿੰਘ ਵਿਆਹਿਆ ਸੀਗਾ ਜੀ ਇਹਦੇ ਸੁੱਧੋ ਮਾਜਰੇ ਸੁਖਵਿੰਦਰ ਕੌਰ ਨਾਲ। ਉਹ 2017 ਦੇ ਵਿੱਚ ਵਿਆਹ ਹੋਇਆ ਸੀ। ਇਹ ਜਿਹੜਾ ਮਨਪ੍ਰੀਤ ਹੈ, ਮੇਰੇ ਕੋਲੇ ਰਹਿੰਦਾ ਇੱਥੇ ਦੁਰਗਾਪੁਰ ਦੇ ਵਿੱਚ ਹੀ ਜੀ। ਸੁਖਵਿੰਦਰ ਕੌਰ ਕਹਿੰਦੀ ਮੈਂ ਬਾਹਰ ਜਾਣਾ ਆ। ਉਹ 2023 ਦੇ ਵਿੱਚ ਉਹਦਾ ਕੁਦਰਤੀ ਉਹਦੀ ਮਾਂ ਨੇ ਯਾਰ, ਸੁਖਵਿੰਦਰ ਕੌਰ ਨੇ ਆਪਣਾ ਕਿਸੇ ਕੋਲ ਪਾਸਪੋਰਟ ਲਾ ਕੇ ਵੀਜ਼ਾ ਲਵਾ ਲਿਆ ਉਹਨੇ 2023 ਦੇ ਵਿੱਚ ਜੀ। ਮੈਨੂੰ ਕਹਿੰਦੇ ਵੀ ਸਾਡੀ ਮਦਦ ਕਰ, 25 ਲੱਖ ਰੁਪਈਆ ਲੱਗਣਾ ਆ ਤੇ 25 ਲੱਖ ਦੇ ਦੇ ਵੀ ਨਾਲੇ ਅਸੀਂ ਮਨਪ੍ਰੀਤ ਸਿੰਘ ਨੂੰ ਬਾਹਰ ਲੈ ਜਾਵਾਂਗੇ ਤੇ ਨਾਲੇ ਅਸੀਂ ਤੇਰਾ 25 ਲੱਖ ਰੁਪਈਆ ਇੱਕ ਸਾਲ ਦੇ ਵਿੱਚ ਵਿੱਚ ਅਸੀਂ ਵਾਪਸ ਕਰ ਦੇਵਾਂਗੇ। ਉਹ ਜਦੋਂ ਚਲ ਗਈ, 2023 ਦੇ ਵਿੱਚ ਚਲ ਗਈ ਤੇ ਨਾ ਉਹਨੇ ਸਾਨੂੰ ਪੈਸੇ ਵਾਪਸ ਕੀਤੇ ਤੇ ਮਨਪ੍ਰੀਤ ਸਿੰਘ ਇਹਨੂੰ ਵੀ ਨਹੀਂ ਸੱਦਿਆ ਤੇ ਇੱਕ ਉਹਦਾ ਬੇਟਾ ਆ 3-4 ਸਾਲ ਦਾ, ਆਹ ਬੈਠਾ ਛੋਟਾ, ਤੇ ਨਾ ਇਹਨੂੰ ਸੱਦਿਆ। ਇਹਨੂੰ ਮਨਪ੍ਰੀਤ ਨੂੰ ਤਾਂ ਉਹਨੂੰ ਫੋਨ ਹੀ ਨਹੀਂ ਕੀਤਾ, 2 ਸਾਲ ਹੋ ਗਏ ਉਹਨੂੰ ਗਈ ਨੂੰ, ਇਹਨੂੰ ਫੋਨ ਨਹੀਂ ਕੀਤਾ ਜੀ ਉਹਨੇ ਮੁੜ ਕੇ। ਮੈਨੂੰ ਹੁਣ ਇਹ ਪਤਾ ਲੱਗਾ, ਮੈਂ ਜਾ ਕੇ ਵੀ ਆਇਆ ਇੰਗਲੈਂਡ ਦੇ ਵਿੱਚ, ਵੀ ਉਹ ਹੋਰ ਕਿਸੇ ਨਾਲ ਜਾ ਕੇ ਉੱਥੇ ਰਹਿਣ ਲੱਗ ਪਈ। ਉਹਨੇ ਨੰਬਰ ਸਾਡੇ ਸਾਰਿਆਂ ਦੇ ਬਲੌਕ ਕਰਤੇ ਤੇ ਸਾਨੂੰ ਨਾ ਪੈਸੇ ਉਹਨੇ ਵਾਪਸ ਕੀਤੇ। ਤੇ ਮੈਂ ਉਹਨੂੰ ਕਿਹਾ ਵੀ ਤੂੰ ਆ ਕੇ ਆਪਣੇ ਬੱਚਿਆਂ ਕੋਲ ਰਹਿ, 2-4 ਮਹੀਨੇ ਰਹਿ ਕੇ ਫੇਰ ਚੱਲ ਜਾਈਂ। ਤੇ ਉਹ ਕਹਿੰਦੀ ਮੇਰਾ ਕੋਈ ਰਿਸ਼ਤਾ ਨਹੀਂ ਹੈਗਾ ਤੁਹਾਡੇ ਨਾਲ, ਤੇ ਨਾ ਮੈਂ ਪੈਸੇ ਵਾਪਸ ਕਰਨੇ ਆ, ਤੇ ਨਾ ਮੈਂ ਇਹਨਾਂ ਨੂੰ, ਨਾ ਮਨਪ੍ਰੀਤ ਨੂੰ, ਨਾ
ਮੇਰਾ ਨਾਮ ਮਨਪ੍ਰੀਤ ਸਿੰਘ ਆ ਜੀ, ਦੁਰਗਾਪੁਰ ਰਹਿੰਦਾ ਮੈਂ।
ਕੀ ਹੋਇਆ ਤੁਹਾਡੇ ਨਾਲ?
ਮੈਂ ਜੀ ਸਿੱਧੂ ਮਾਜਰੇ ਵਿਆਹਿਆ ਸੀਗਾ ਬਲਾਚੌਰ ਦੇ ਕੋਲ।
ਕਿਹੜੇ ਸਾਲ?
2017 ਚ 23 ਤਰੀਕ ਨੂੰ ਪੰਜਵੇਂ ਮਹੀਨੇ ਵਿਆਹ ਹੋਇਆ ਸੀ ਮੇਰਾ। ਤੇ ਸੁਖਵਿੰਦਰ ਕੌਰ ਨਾਲ ਵਿਆਹ ਹੋਇਆ ਸੀ। ਉਹ 2-3 ਸਾਲ ਮੇਰੇ ਨਾਲ ਇੱਥੇ ਰਹੀ ਆ। ਬਹੁਤ ਪਿਆਰ ਹੁੰਦਾ ਸੀਗਾ ਬਥੇਰਾ, ਕਦੇ ਏਦਾਂ ਉਹਨੂੰ ਦਿਖਾਵੇ ਨਹੀਂ ਕੀਤਾ। ਜਦ ਦੀ ਉਹ ਬਾਹਰ ਗਈ ਆ, ਉਹਨੇ ਇੱਕ ਵਾਰ ਨਹੀਂ ਫੋਨ ਕੀਤਾ। ਬਲੌਕ 'ਚ ਫੋਨ ਪਾਇਆ ਮੇਰਾ।
ਕਿੰਨੇ ਸਾਲ ਹੋ ਗਏ ਬਾਹਰ ਗਏ?
ਬਾਹਰ ਗਈ ਨੂੰ ਉਹਨੂੰ ਹੋ ਗਏ 2 ਸਾਲ।
2 ਸਾਲ ਹੋ ਗਏ।
2 ਸਾਲ ਉਹਨੂੰ ਕਦੇ ਫੋਨ ਨਹੀਂ ਕੀਤਾ, ਨਾ ਪੁੱਛਿਆ ਹਾਲ ਚਾਲ। ਇੱਕ ਮੇਰੇ ਬੇਟਾ 4 ਸਾਲ ਦਾ, ਨਾ ਇਹਨੂੰ ਕਦੇ ਫੋਨ ਕੀਤਾ ਉਹਨੇ।
ਕਦੀ ਨਹੀਂ ਫੋਨ ਕੀਤਾ। ਨਹੀਂ। ਤਾਂ ਤੁਸੀਂ ਕभी ਆਪਣੀ ਸੱਸ ਨੂੰ ਪੁੱਛਿਆ, ਸਹੁਰੇ ਨੂੰ ਪੁੱਛਿਆ ਤੁਸੀਂ?
ਉਹਨਾਂ ਨਾਲ ਵੀ ਮੇਰਾ ਕੋਈ ਕਨੈਕਟ ਨਹੀਂ, ਉਹਨਾਂ ਨੂੰ ਵੀ ਕੋਈ ਫੋਨ ਫਾਨ।
ਮਿਲੇ ਸੀ ਤੁਸੀਂ ਜਾ ਕੇ ਉਹਨਾਂ ਨੂੰ?
ਤਲਾਕ ਮੰਗਦੇ, ਉਹਨਾਂ ਨੇ ਤਾਂ ਕਈ ਸੁਨੇਹੇ ਭੇਜੇ ਕਈਆਂ ਕੋਲ, ਤਲਾਕ ਮੰਗਦੇ ਉਹ ਤਾਂ।
ਤਲਾਕ ਮੰਗਦੇ ਆ?
ਤਲਾਕ ਮੰਗਦੇ।
ਤਾਂ ਤੁਸੀਂ ਬਾਹਰ ਭੇਜਿਆ ਸੀ ਉਹਨਾਂ ਨੂੰ?
ਬਾਹਰ ਅਸੀਂ ਭੇਜਿਆ ਸੀ।
ਕਿੰਨਾ ਪੈਸਾ ਖਰਚ ਹੋਇਆ?
16 ਲੱਖ ਤਾਂ ਅਸੀਂ ਜਿੱਦਾਂ ਸੁਖਵਿੰਦਰ ਕੌਰ ਦੇ ਖਾਤੇ 'ਚ ਪਾਇਆ ਸੀ, 9 ਲੱਖ ਉਹਨਾਂ ਨੂੰ ਕੈਸ਼ ਦਿੱਤਾ ਸੀਗਾ।
ਅੱਛਾ।
ਉਹਦੀ ਸੱਸ ਨੂੰ, ਆਪਣੀ ਮੰਮੀ ਨੂੰ।
ਅੱਛਾ।
ਹਾਂਜੀ, ਸਾਡੇ ਘਰੇ ਇੱਥੇ, ਹਾਂਜੀ।
ਅੱਛਾ, ਘਰੇ ਆਉਂਦੇ।
ਹਾਂਜੀ।
ਤਾਂ ਕभी ਫੋਨ ਨਹੀਂ ਕੀਤਾ ਇੱਕ ਵਾਰ?
ਫੋਨ ਇੱਕ ਵਾਰ ਨਹੀਂ।
ਤੁਸੀਂ ਕभी ਕੋਸ਼ਿਸ਼ ਕੀਤੀ?
ਬਲੌਕ 'ਚ ਪਾਏ ਨੰਬਰ ਸਾਡੇ ਸਾਰੀ ਫੈਮਿਲੀ ਦੇ।
ਤੁਹਾਡਾ ਬ੍ਰਦਰ ਵੀ ਉੱਥੇ ਹੈਗਾ ਹੈ?
ਬ੍ਰਦਰ ਉੱਥੇ ਹੈਗਾ, ਪਰ ਬ੍ਰਦਰ ਨਾਲ ਗੱਲ ਹੁੰਦੀ ਆ, ਉਹਨੇ ਕਦੇ ਗੱਲ ਕੀਤੀ ਨਹੀਂ ਹੈਗੀ।
ਤੁਹਾਡੇ ਨਾਲ ਕਦੇ?
ਹੁਣ ਮੰਗ ਤੁਸੀਂ ਕੀ ਕਰਦੇ ਹੋ? ਤੁਹਾਡੇ ਡੈਡੀ, ਤੁਸੀਂ ਪਰਚਾ ਵੀ ਕਰਾਤੇ ਉਹਦੇ ਖਿਲਾਫ ਉਹਨਾਂ ਦੇ।
ਮੰਗ ਇਹੀ ਆ ਵੀ ਹੁਣ ਜਾਂ ਬਾਹਰ ਸੱਦ ਲਵੇ ਜਾਂ ਇੱਥੇ ਆ ਕੇ ਹੁਣ ਸਾਂਭੇ ਆ, ਬੇਟਾ ਵੀ ਹੁਣ ਮੇਰਾ ਇੱਥੇ, ਇਹਨੂੰ ਸਾਂਭੇ, ਹੁਣ ਮੈਂ ਵੀ ਕੋਈ ਮੋਹਰੇ ਕੰਮ ਕਰਾਂ ਕੋਈ।
ਤੁਸੀਂ ਕੀ ਕੰਮ ਕਰਦੇ?
ਮੈਂ ਪਲੰਬਰ ਦਾ ਕਰਦਾ ਜੀ ਕੰਮ।
ਪਲੰਬਰ ਦਾ ਕੰਮ।
ਹਾਂਜੀ।
ਉਹ ਇੰਗਲੈਂਡ 'ਚ ਹੈ?
ਉਹ ਇੰਗਲੈਂਡ 'ਚ।
ਉਹ ਕੀ ਕਰਦੀ?
ਉਹ ਉੱਥੇ ਰੈਸਟੋਰੈਂਟ 'ਚ ਕੰਮ ਕਰਦੀ।
ਰੈਸਟੋਰੈਂਟ 'ਚ ਕੰਮ।
ਸਾਡਾ ਜਾਂ ਤਾਂ 25 ਲੱਖ ਵਾਪਸ ਸਾਡਾ ਕਰੇ ਜਾਂ ਸਾਡੇ ਤਾਂ ਪੈਸੇ ਵੀ ਲੈ ਗਈ ਆ। ਨਾ ਅਸੀਂ ਗਾਂਹ ਜੋਗੇ ਆ ਜਿਹੜਾ ਮੇਤੇ ਲਾ ਕੇ ਗਾਂਹ ਮੈਨੂੰ ਭੇਜਿਆ ਜਾਵੇ। ਅਸੀਂ ਤਾਂ ਫਿਰ ਡੁੱਬ ਗਏ, ਹੁਣ ਬੱਚੇ ਦੇ ਵੀ ਲੱਗਦੇ ਆ, ਉਹਦੀ ਫੀਸ ਉਹਨੂੰ ਵੀ ਸਾਂਭਦੇ ਆ।
ਬੱਚਾ ਪੜ੍ਹਦਾ ਹੈ?
ਬੱਚਾ ਪੜ੍ਹਦਾ ਏ।
ਕਿਹੜੇ ਕਲਾਸ 'ਚ?
ਕੇਜੀ ਚ ਹਾਲੇ ਤਾਂ।
ਕੇਜੀ 'ਚ।
ਹਾਂਜੀ।
ਹੁਣ ਡਿਮਾਂਡ ਕੀ ਹੈ? ਪਰਚਾ ਦਰਜ ਹੋ ਗਿਆ ਹੁਣ।
ਡਿਮਾਂਡ ਇਹੀ ਇਨਸਾਫ ਮਿਲਿਆ ਜਾਵੇ ਸਾਨੂੰ, ਜਾਂ ਤਾਂ ਇੱਥੇ ਆ ਕੇ ਰਵੇ ਜਾਂ ਸਾਡੇ ਪੈਸੇ ਵਾਪਸ ਕਰੇ।
ਕੋਰਟ ਮੈਰਿਜ ਤੁਹਾਡਾ ਹੋਇਆ?
ਕੋਰਟ ਮੈਰਿਜ ਹੋਇਆ ਜੀ, ਆ ਸਰਟੀਫਿਕੇਟ ਹੈ ਕੋਰਟ ਮੈਰਿਜ। ਤੇ ਇਦਾਂ ਨਾ, ਤੇ ਜਿਹੜੀਆਂ ਫੋਟੋਆਂ ਫੋਟੋਆਂ ਵੀ ਸੀਗੀਆਂ ਸਾਡੀਆਂ ਸਾਰੀਆਂ ਇੱਥੇ ਵਿਆਹ ਦੀਆਂ ਐਲਬਮਾਂ, ਵੀਡੀਓ ਵੂਡੀਓ, ਉਹ ਸਾਰੀਆਂ ਕੋਈ ਚੱਕ ਕੇ ਲੈ ਗਈ, ਨਾਲੇ ਉਦੋਂ ਲੈ ਗਈ। ਪਹਿਲਾਂ ਹੀ ਪਲਾਨ ਸੀਗਾ ਉਹਨਾਂ ਦਾ, ਸੱਸ ਪਹਿਲੇ ਚੱਕ ਕੇ ਲੈ ਗਈ, ਜਿੱਦਾਂ ਉਹ ਵੀ ਇੱਥੇ ਰਹਿੰਦੀ ਹੁੰਦੀ ਸੀ ਸਾਡੇ ਸੱਸ ਹੁੰਦੀ ਆ ਕੇ।
ਤੁਹਾਡੇ ਕੋਲ ਆਉਂਦੀ ਸੀ?
ਉਹ ਆ ਜਾਂਦੀ ਸੀਗੀ ਇੱਥੇ, ਦੂਏ ਤੀਏ ਦਿਨ ਆ ਜਾਂਦੀ ਹੁੰਦੀ ਸੀਗੀ।
ਅੱਛਾ ਜੀ।
ਉਹ ਲੈ ਲੂ ਗਏ ਚੱਕ ਕੇ, ਤੇ ਹੁਣ ਮੈਨੂੰ ਧਮਕੀਆਂ ਮਿਲ ਰਹੀਆਂ ਬਲਾਚੌਰ ਵੱਲੋਂ, ਉਹਨਾਂ ਬੰਦਿਆਂ ਵੱਲੋਂ ਵੀ ਜਾਂ ਤਾਂ ਤਲਾਕ ਲਵੋ ਜਾਂ ਫਿਰ ਨਤੀਜਾ ਭੁਗਤਣਾ ਪੈਣਾ। ਏਦਾਂ ਡਰਾਉਂਦੇ ਆ ਸਾਨੂੰ ਬਹੁਤ।
ਤਾਂ ਤੁਸੀਂ ਕੀ ਕਰੋਗੇ? ਤੁਸੀਂ ਤਲਾਕ ਕਰੋਗੇ ਹੁਣ?
ਅਸੀਂ ਤਾਂ ਹੁਣ ਪਰਚਾ ਕੀਤਾ, ਦੇਖੋ ਹੁਣ ਕੀ ਆਉਂਦਾ ਰਿਜ਼ਲਟ।
ਮੈਂ ਸਰਵਣ ਸਿੰਘ ਭੋਲਾ ਜੀ, ਦੁਰਗਾਪੁਰ ਤੋਂ, ਸਾਬਕਾ ਸਰਪੰਚ ਜੀ। ਪਹਿਲਾਂ ਮੈਂ ਬਲਾਕ ਸੰਮਤੀ ਦਾ ਚੇਅਰਮੈਨ ਵੀ ਰਿਹਾ ਜੀ। ਤੇ ਮਸਲਾ ਤਾਂ ਸਰ ਇਹ ਆ, ਤੇ ਮੇਰੇ ਘਰ ਵਾਲੀ ਮਰੀ ਨੂੰ 15 ਕੁ ਸਾਲ ਹੋ ਗਏ ਜੀ। ਉਸ ਤੋਂ ਬਾਅਦ ਮੇਰੀ ਸਾਲੇਹਾਰ ਦਾ ਤਲਾਕ ਹੋਇਆ ਸੀ ਮੇਰੇ ਸਾਲੇ ਨਾਲ ਜੀ। ਉਹ ਮੇਰੇ ਕੋਲ ਇੱਥੇ ਦੁਰਗਾਪੁਰ ਦੇ ਵਿੱਚ ਰਹਿਣ ਲੱਗ ਪਏ 15-20 ਸਾਲ ਤੋਂ ਜੀ। ਉਹਦੇ ਵੀ ਤਿੰਨ ਬੱਚੇ ਸੀਗੇ ਜੀ। ਬੱਚੇ ਪਹਿਲਾਂ ਛੋਟੇ ਸੀ, ਹੁਣ ਵੱਡੇ ਹੋ ਗਏ ਜੀ। ਮੈਂ ਤਿੰਨ ਬੱਚੇ ਉਹਦੇ ਵਿਆਹੇ ਜੀ ਤੇ ਦੋ ਬੱਚੇ ਹੋਰ ਪਾਸੇ ਵਿਆਹੇ ਆ। ਜਿਹੜਾ ਮਨਪ੍ਰੀਤ ਸਿੰਘ ਹੈ, ਸਿੱਧੂ ਮਾਜਰੇ ਸੁਖਵਿੰਦਰ ਕੌਰ ਨਾਲ ਵਿਆਹਿਆ ਜੀ 2017 ਦੇ ਵਿੱਚ ਜੀ।
ਸਿੱਧੂ ਮਾਜਰਾ ਕਿੱਥੇ ਪੈਂਦਾ?
ਇਹ ਬਲਾਚੌਰ ਚ ਪੈਂਦਾ ਜੀ, ਬਲਾਚੌਰ ਦੇ ਨਾਲ ਹੀ ਪੈਂਦਾ ਜੀ। ਉਹ ਗਰੀਬ ਪਰਿਵਾਰ ਸੀਗਾ ਜੀ। ਉਹ ਕਹਿੰਦੇ ਅਸੀਂ ਦਾਜ ਨਹੀਂ ਦੇਣਾ। ਮੈਂ ਦਾਜ ਵੀ ਨਹੀਂ ਲਿਆ, ਸਾਰਾ ਖਰਚਾ ਮੈਂ ਆਪਣੇ ਕੋਲੋਂ ਕਰਕੇ ਜੀ ਉਹ ਕੁੜੀ ਵਿਆਹ ਕੇ ਇੱਥੇ ਲਿਆਂਦੀ। 2-3 ਸਾਲ ਰਹੀ, ਉਹਦੇ ਇੱਕ ਬੇਟਾ ਪੈਦਾ ਹੋਇਆ ਜੀ 2 ਸਾਲ ਬਾਅਦ। ਮੁੜ ਕੇ ਜੀ ਉਹ ਕਹਿੰਦੀ ਮੈਂ ਬਾਹਰ ਜਾਣਾ ਜੀ। ਚਲੋ ਅਸੀਂ ਕਿਸੇ ਏਜੰਟ ਨਾਲ ਗੱਲ ਕੀਤੀ, ਉਹਨੇ ਆਈਲੈਟ ਕੀਤੀ ਹੋਈ ਸੀ, 5 ਨੰਬਰ ਆਏ ਹੋਏ ਸੀਗੇ ਬੈਂਡ ਜੀ ਉਹਦੇ। ਏਜੰਟ ਨੇ ਉਹਦਾ ਵੀਜ਼ਾ ਲਵਾ ਦਿੱਤਾ ਜੀ 2023 ਦੇ ਵਿੱਚ। 25 ਲੱਖ 'ਚ ਸਾਡੀ ਗੱਲ ਹੋਈ ਜੀ।
ਕਿੱਥੇ ਭੇਜਿਆ ਉਹਨੂੰ?
ਇੰਗਲੈਂਡ ਜੀ। ਤੇ 16 ਲੱਖ ਰੁਪਈਆ ਮੈਂ ਸੁਖਵਿੰਦਰ ਕੌਰ ਦੇ ਖਾਤੇ 'ਚ ਪਵਾਇਆ ਜੀ।
ਜਿਹੜੀ ਨੂੰਹ ਹੈ?
ਜਿਹੜੀ ਨੂੰਹ ਮੇਰੀ ਜੀ। ਤੇ 9 ਲੱਖ ਰੁਪਈਆ ਮੈਂ ਕੈਸ਼ ਦਿੱਤਾ ਜੀ। ਉਹਦੀ ਮੰਮੀ ਔਰ ਡੈਡੀ ਉਹਦੇ ਆਏ ਸੀਗੇ, ਕਹਿੰਦੇ ਅਸੀਂ ਤੁਹਾਡੇ ਪੈਸੇ ਵਾਪਸ ਕਰ ਦੇਵਾਂਗੇ ਜੀ, ਤੇ ਨਾਲੇ ਤੁਹਾਡੇ ਬੱਚੇ ਆ ਮਨਪ੍ਰੀਤ ਸਿੰਘ ਨੂੰ ਅਸੀਂ ਤੇ ਆ ਛੋਟੇ ਬੱਚੇ ਨੂੰ ਅਸੀਂ ਇੰਗਲੈਂਡ ਇਹ ਕੁੜੀ ਸੱਦ ਲਊਗੀ ਜੀ। ਮੁੜ ਕੇ ਜਦੋਂ ਚਲੇ ਗਏ ਜੀ, ਉਹਨੇ 2 ਕੁ ਮਹੀਨਿਆਂ ਬਾਅਦ ਹੀ ਉਹਨੇ ਸਾਡੇ ਨੰਬਰ ਵੀ ਬਲੌਕ ਕਰ ਦਿੱਤੇ ਜੀ ਤੇ ਸਾਡੇ ਨਾਲ ਗੱਲ ਕਰਨੀ ਬੰਦ ਕਰ ਦਿੱਤੀ। ਮੁੰਡੇ ਨਾਲ ਵੀ, ਆਪਣੀ ਸੱਸ ਨਾਲ ਵੀ, ਮੇਰੇ ਨਾਲ ਜੀ, ਉਹਨੇ ਨੰਬਰ ਬਲੌਕ ਕਰ ਦਿੱਤੇ ਜੀ।
ਸਾਨੂੰ ਸ਼ੱਕ ਪੈ ਗਈ ਵੀ ਇਹ ਕੀ ਗੱਲ ਹੋ ਗਈ ਜੀ। ਉਹ ਜਦੋਂ ਅਸੀਂ ਪਤਾ ਕੀਤਾ ਜੀ, ਉਹ ਹੋਰ ਕਿਸੇ ਮੁੰਡੇ ਨਾਲ ਉੱਥੇ ਇੰਗਲੈਂਡ ਦੇ ਵਿੱਚ ਜਾ ਕੇ ਰਹਿਣ ਲੱਗ ਪਈ ਜੀ। ਤੇ ਮੁੜ ਕੇ ਮੈਂ ਗੇੜਾ ਮਾਰਿਆ ਜੀ ਉੱਥੇ ਇੰਗਲੈਂਡ, ਮੈਂ ਜਾਂਦਾ ਰਹਿੰਦਾ, ਆਪਣੇ ਬੇਟਾ ਵੀ ਆ ਮੇਰਾ ਉੱਥੇ ਇੰਗਲੈਂਡ 'ਚ ਜੀ। ਉਹ ਕਹਿੰਦੀ ਜੀ ਮੇਰਾ ਤੁਹਾਡੇ ਨਾਲ ਕੋਈ ਰਿਸ਼ਤਾ ਨਹੀਂ, ਨਾ ਮੈਂ ਪੈਸੇ ਵਾਪਸ ਕਰਨੇ ਆ ਜੀ ਤੇ ਨਾ ਮੈਂ ਇਹਨਾਂ ਨੂੰ ਸੱਦਣਾ, ਮੇਰਾ ਦੁਰਗਾਪੁਰ ਦੇ ਵਿੱਚ ਕੋਈ ਲੈਣ ਦੇਣ ਹੈ ਨਹੀਂ ਜੀ। ਫੇਰ ਜੀ ਮੈਂ ਉਹਦੀ ਮੰਮੀ ਨਾਲ ਗੱਲ ਕੀਤੀ ਜੀ, ਉਹ ਕਹਿੰਦੀ ਆ ਸਾਡੇ ਕੋਲ ਪੈਸੇ ਹੈ ਨਹੀਂ, ਅਸੀਂ ਤਾਂ ਦੇਣੇ ਨਹੀਂ ਹੈਗੇ ਪੈਸੇ, ਨਾ ਤੁਹਾਡੇ ਨਾਲ ਰਿਸ਼ਤੇਦਾਰੀ ਆ ਸਾਡੀ ਕੋਈ, ਵੀ ਤਲਾਕ ਕਰੋ ਤੁਸੀਂ। ਤੇ ਮੈਂ ਕਿਹਾ ਉਹ ਤਲਾਕ ਇੱਦਾਂ ਨਹੀਂ ਹੁੰਦੇ। ਅਸੀਂ ਫਿਰ ਪੰਚਾਇਤ ਇਕੱਠੀ ਕੀਤੀ ਜੀ, ਆਪਣੀ ਬਰਾਦਰੀ ਇਕੱਠੀ ਕੀਤੀ ਜੀ। ਉਹਨਾਂ ਨੇ ਵੀ ਇਹੀ ਫੈਸਲਾ ਕੀਤਾ ਵੀ ਉਹ ਕੁੜੀ ਆਵੇ, ਆਪਣੇ ਬੱਚਿਆਂ ਨੂੰ ਬਾਹਰ ਲੈ ਕੇ ਜਾਵੇ, ਇੱਥੇ ਦੁਰਗਾਪੁਰ ਆਵੇ। ਉਹ ਕਹਿੰਦੇ ਕੋਈ ਨਹੀਂ ਜੀ, ਦੇਖਾਂਗੇ, ਸੋਚਾਂਗੇ ਜੀ। ਉਹਨਾਂ ਨੇ ਕੋਈ ਲੜ ਸਿਰਾ ਫੜਾਇਆ ਨਹੀਂ ਜੀ। ਮੁੜ ਕੇ ਮੈਂ ਐਸਐਸਪੀ ਸਾਹਿਬ ਦੇ ਐਪਲੀਕੇਸ਼ਨ ਦੇ ਦਿੱਤੀ ਜੀ ਨਵੇਂ ਸ਼ਹਿਰ। ਉਹਨਾਂ ਨੇ ਸੁਰਿੰਦਰ ਚੰਦ ਜੀ ਐਸਪੀ ਸਾਹਿਬ ਨੂੰ ਮਾਰਕ ਕਰਤੀ ਜੀ। ਉੱਥੇ ਉਹ ਕੁਲਵਿੰਦਰ ਕੌਰ ਆਈ, ਉਹ ਕਹਿੰਦੀ ਜੀ 1 ਸਾਲ ਦੇ ਵਿੱਚ ਵਿੱਚ ਮੁੰਡੇ ਦੀ ਸੱਸ ਕੁਲਵਿੰਦਰ ਕੌਰ ਜੀ।
ਜਿਹੜੇ ਮੁੰਡੇ ਦੀ ਸੱਸ?
ਤੇ ਉਹ ਕਹਿੰਦੀ ਜੀ 1 ਸਾਲ ਲਿਖਤੀ ਰੂਪ ਪੰਚਾਇਤੀ ਰਾਜੀਨਾਮਾ ਹੋਇਆ ਜੀ ਡੀਐਸਪੀ ਸਾਹਿਬ ਦੇ। ਉਹ ਕਹਿੰਦੀ ਜੀ 1 ਸਾਲ ਦੇ ਵਿੱਚ ਵਿੱਚ ਮੁੰਡੇ ਨੂੰ, ਮਨਪ੍ਰੀਤ ਸਿੰਘ ਨੂੰ ਤਾਂ ਉਹਦੇ ਬੇਟੇ ਨੂੰ ਵੀ ਅਸੀਂ ਬਾਹਰ ਭੇਜਾਂਗੇ, ਜੇ 1 ਸਾਲ 'ਚ ਨਾ ਭੇਜਿਆ ਤਾਂ ਅਸੀਂ ਤੁਹਾਡਾ 25 ਲੱਖ ਰੁਪਈਆ ਵਾਪਸ ਕਰ ਦੇਵਾਂਗੇ ਜੀ। ਉਹ ਤੋਂ ਬਾਅਦ ਜੀ ਉਹਨੇ ਮੁੜ ਕੇ ਮਨਪ੍ਰੀਤ ਸਿੰਘ ਨਾਲ 2 ਸਾਲ ਹੋ ਗਏ ਉਹਨੂੰ ਗਈ ਨੂੰ ਇੰਗਲੈਂਡ, ਉਹਨੇ ਕੋਈ ਗੱਲਬਾਤ ਨਹੀਂ ਕੀਤੀ, ਨਾ ਆਪਣੇ ਬੇਟੇ ਨਾਲ ਕੀਤੀ ਹੈ ਜੀ। ਤੇ ਅਸੀਂ ਤਾਂ ਆਹੀ ਬੇਨਤੀ ਕਰਦੇ ਵੀ ਸਾਨੂੰ ਨਾ ਕਿਸੇ ਢੰਗ ਨਾਲ ਇਨਸਾਫ ਮਿਲ ਜਾਵੇ ਜੀ। ਸਾਨੂੰ ਲੁੱਟ ਕੇ ਲੈ ਗਏ ਜੀ, ਉਹ 25 ਲੱਖ ਰੁਪਈਆ ਲੈ ਗਏ ਜੀ ਸਾਡਾ ਲੁੱਟ ਕੇ ਤੇ ਬਰਬਾਦ ਕਰ ਗਏ ਸਾਨੂੰ ਜੀ ਉਹ।
ਹੁਣ ਤੁਸੀਂ ਦੁਬਾਰਾ ਦਿੱਤਾ ਐਪਲੀਕੇਸ਼ਨ? ਦੁਬਾਰਾ ਤੁਸੀਂ ਤੇ ਐਪਲੀਕੇਸ਼ਨ ਐਸਐਸਪੀ ਨੂੰ?
ਹਾਂਜੀ, ਉੱਥੇ ਫਿਰ ਉਹ ਡੀਐਸਪੀ ਸਾਹਿਬ ਨੂੰ ਮਾਰਕ ਹੋਈ ਸੀ, ਸੁਰਿੰਦਰ ਚੰਦ ਨੂੰ,
ਨਹੀਂ, ਸਾਹਬਾਜ਼ ਨੂੰ।
ਸਹਿਬਾਜ ਨੂੰ ਜੀ। ਤੇ ਉਹਨਾਂ ਨੇ ਫਿਰ ਪਰਚਾ ਦਰਜ ਕੀਤਾ ਜੀ।
ਅੱਛਾ ਜੀ।
ਤੇ ਹੁਣ ਪਰਚਾ ਦਰਜ ਹੋਇਆ ਜੀ, ਹੁਣ ਦੇਖੋ ਕੀ ਬਣਦਾ। ਸਾਨੂੰ ਇਹ ਕੁਲਵਿੰਦਰ ਕੌਰ ਤੇ ਸੁਖਵਿੰਦਰ ਕੌਰ ਦੇ ਜੀ।
ਕਿਹਦੇ ਕੇ ਖਿਲਾਫ ਮਾਮਲਾ ਦਰਜ ਹੋਇਆ? ਯਾਨੀ ਤੁਹਾਡੀ ਨੂੰਹ ਹੈ, ਉਹਦੇ ਨਾਲ ਮੁੰਡੇ ਦੀ ਸੱਸ ਮਾਂ ਧੀ ਦੇ ਖਿਲਾਫ।
ਹਾਂਜੀ, ਉਹਨਾਂ ਤੋਂ ਖਿਲਾਫ ਪਰਚਾ ਦਰਜ। ਹਾਂ, ਮਾਂ ਧੀ ਤੋਂ ਜੀ। ਉਹਦਾ ਜਿਹੜਾ ਉਹਦਾ ਡੈਡੀ ਆ, ਉਹ ਵੀ ਵਿੱਚੇ ਹੀ ਆ ਜੀ।
ਹੁਣ ਤੁਸੀਂ ਮੰਗ ਕੀ ਕਰਦੇ ਹੋ?
ਇਹਨਾਂ ਨੇ ਤਿੰਨਾਂ ਨੇ ਸਲਾਹ ਨਾਲ ਹੀ ਸਾਡੇ ਨਾਲ ਠੱਗੀ ਕੀਤੀ ਹੈ ਜੀ।
ਹੁਣ ਤੁਸੀਂ ਕੀ ਮੰਗ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਨਸਾਫ ਮੰਗਦੇ ਆ ਜੀ ਵੀ ਸਾਨੂੰ ਇਨਸਾਫ ਮਿਲ ਜਾਵੇ।
ਪੈਸਾ ਮੰਗਦੇ ਹੋ ਕਿ ਮੁੰਡਾ ਚਾਹੁੰਦਾ ਕਿ ਮੁੰਡਾ ਪੋਤਾ ਥੋੜਾ ਬਾਹਰ ਚਲ ਜਾਵੇ?
ਅਸੀਂ ਕਹਿੰਦੇ ਵੀ ਇਹਨਾਂ ਨੂੰ ਬਾਹਰ ਸੱਦ ਲਵੇ ਜੀ, ਜੇ ਨਹੀਂ ਪੈਸੇ ਦੇਣੇ ਜੀ, ਨਹੀਂ ਆਪਣੇ ਬੱਚਿਆਂ ਨੂੰ ਆ ਕੇ ਸਾਂਭੇ ਜੀ ਇੱਥੇ ਆ ਕੇ ਜੀ।
ਉਹਦੇ 'ਚ ਇੱਕ ਮੁਕੱਦਮਾ ਦਰਜ ਹੋਇਆ ਜੀ 420 ਦਾ, ਬਾਅਦ ਇਨਕੁਆਰੀ ਇਹ ਇੱਕ ਸੁਖਵਿੰਦਰ ਕੌਰ ਦੇ ਖਿਲਾਫ, ਸੁਖਵਿੰਦਰ ਕੌਰ ਪੁੱਤਰੀ ਅਮਰੀਕ ਸਿੰਘ, ਇੱਕ ਕੁਲਵਿੰਦਰ ਕੌਰ ਪਤਨੀ ਅਮਰੀਕ ਸਿੰਘ ਵਾਸੀ ਸੁੱਧੇ ਮਾਜਰੇ ਦੇ ਖਿਲਾਫ 25 ਲੱਖ ਦਾ ਲੈਣ ਦੇਣ ਦਾ ਹੋਇਆ ਜੀ।
ਇਹ ਕੀ ਬਾਹਰ ਭੇਜਣ ਦਾ ਸੀਗਾ, ਕਿਆ ਸੀਗਾ? ਪਤੀ ਪਤਨੀ ਸੀ, ਕਿਆ ਸੀਗਾ ਇਹਦਾ?
ਨਹੀਂ, ਉਹ ਦੂਜਾ ਹੈ ਜੀ, ਰਿਸ਼ਤੇਦਾਰੀ 'ਚੋਂ ਦੂਜੇ ਲੱਗਦੇ ਆ। ਆਪਸ ਵਿੱਚੋਂ ਕੁਛ ਲਿੰਕ ਇਹਨਾਂ ਦੇ ਰਿਸ਼ਤੇਦਾਰੀ।
ਠੀਕ ਹੈ। ਹਾਂ।
ਉਹ ਜਿਹੜੀ ਸੁਖਵਿੰਦਰ ਕੌਰ ਹੈ ਨਾ, ਉਹ ਵਿਦੇਸ਼ ਇੰਗਲੈਂਡ ਜਾਇਆ ਚਾਹੁੰਦੀ ਸੀ। ਉਹਨੇ ਇੱਕ ਸਰਵਣ ਸਿੰਘ ਸਰਪੰਚ ਹੈ ਦੁਰਗਾਪੁਰ ਦਾ, ਜਿਹਨੂੰ ਭੋਲੂ ਕਹਿੰਦੇ, ਉਹ ਉਹਦਾ ਰਿਸ਼ਤੇਦਾਰ ਹੈ।
ਹੂੰ। ਹੂੰ।
ਉਹ ਤੋਂ ਉਹਨੇ ਕਹਿ ਦਿੱਤਾ ਵੀ ਮੈਨੂੰ ਵਿਦੇਸ਼ ਇੰਗਲੈਂਡ ਭੇਜ ਦਿਓ, ਮੈਂ ਫਿਰ ਇਕਰਾਰਨਾਮਾ ਵੀ ਕਰ ਲਿਆ ਵੀ ਵਾਪਸ ਕਰ ਦਾਂਗੇ।
ਹੂੰ। ਹੂੰ।
ਇੱਕ ਸਾਲ ਚ ਪੈਸੇ ਵਾਪਸ ਨਹੀਂ ਕੀਤੇ।
ਔਰ ਜਿਹੜਾ ਉਸਕਾ ਜਿਹੜਾ ਮੁੰਡਾ ਵੀ, ਘਰ ਵਾਲਾ ਵੀ ਇੱਥੇ ਹੀ ਹੈ ਉਸਕਾ?
ਹਾਂ, ਘਰ ਬੱਚਾ ਵੀ ਇੱਕ ਇੱਥੇ ਹੀ।
ਉਹਦਾ ਮੁੰਡਾ ਵੀ ਇੱਥੇ ਹੀ ਹੈ? ਹੁਣ ਕਹਿੰਦੇ ਕੀ, ਕੁਝ ਦੱਸਿਆ ਉਹਨਾਂ ਨੇ ਲੜਕੀ ਵਾਲੇ ਕੀ ਕਹਿੰਦੇ ਕੁੜੀ ਵਾਲੇ?
ਕੁੜੀ ਵਾਲੇ ਹਜੇ ਤਾਂ ਦੂਜਾ ਹੈ ਕੋਰਟ 'ਚ।
ਅੱਛਾ, ਮਾਮਲਾ ਦਰਜ ਹੋ ਗਿਆ?
ਮਾਮਲਾ ਦਰਜ ਹੋ ਗਿਆ।
ਸੈਕਸ਼ਨ ਕੀ ਕੀ ਹੈ?
420।
400, ਦੋ ਬੰਦੇ ਖਿਲਾਫ ਹੈ?
ਦੋ ਬੰਦੇ।
ਇੱਕ ਕੁਲਵਿੰਦਰ ਕੌਰ, ਇੱਕ ਸੁਖਵਿੰਦਰ।
ਸੁਖਵਿੰਦਰ ਕੌਰ।
ਮਾਂ ਬੇਟੀ ਹੈ?
ਹਾਂ ਜੀ।
ਹੁਣ ਤਫਤੀਸ਼ ਚੱਲ ਰਹੀ ਹੈ ਆਪਣੀ?
ਹਾਂ ਜੀ, ਤਫਤੀਸ਼ ਚੱਲ।